6 ਮਹੀਨੇ ਵਾਲਾ ਸਟਾਰਟ ਕਰਨ ਲੱਗਾ, 6 ਮਹੀਨੇ ਬਾਅਦ। ਤੁਸੀਂ ਬੈਟਰੀ ਤੋਂ ਪਤਾ ਲੱਗ ਸਕਦਾ 6 ਮਹੀਨੇ ਬਾਅਦ ਖੜਾ ਰਿਹਾ। ਦੇਖੋ ਕਿੱਦਾਂ ਉਹ ਹੋਇਆ ਨਾ। ਆ ਡੀਜ਼ਲ ਆ, ਆ ਡੀਜ਼ਲ ਦੀ ਟੀ ਖਰਾਬ ਹੋ ਗਈ ਇਹਦੀ। ਕਰਾਂ ਕਰਾਂ ਜਾਦੂ ਫਿਰ। ਇਹ ਲੱਗਦਾ ਓਏ ਆਪਣੇ ਟਰੈਕਟਰ ਤੇ ਯਾਰ ਇਹਦੇ ਮੈਂ ਟਾਇਰ ਕਰਾਂ ਚੇਂਜ ਜਾਂ ਨਾ ਕਰਾਂ, ਕੋਈ ਸਮਝ ਜਿਹਾ ਨਹੀਂ ਆਉਂਦਾ ਪਿਆ। ਦੇਖ ਲੈਂਦੇ ਕੋਈ ਨੀ, ਰੁਕੋ। ਤੇ ਮਿੱਤਰੋ ਨੂੰ ਕਰ ਦਿੱਤਾ ਲੰਡਾ, ਆਪਾਂ ਦੇਖ ਸਕਦੇ ਆ। ਤੇ ਬਸ ਟਾਇਰ ਬਦਲਣ ਲੱਗੇ, ਮਿੰਟ ਦੋ ਲਾਉਣੇ ਆ ਆਪਾਂ ਫਟਾਫਟ। ਸਹੀ ਬਦਲਣ ਲੱਗੇ, ਦੂਜਾ ਸਲਾਂਸਰ ਲਾ ਦਿੱਤਾ ਕੰਪਨੀ ਵਾਲਾ। ਮਿੱਤਰੋ, ਇਹ ਹੈਗਾ ਆਪਣਾ ਨਵਾਂ ਵਲੌਗ ਤੇ ਇਹ ਚੈਨਲ ਤੇ ਆਪਾਂ ਵਲੌਗ ਸ਼ੁਰੂ ਕਰ ਦੇਣੀ ਆ। ਆਹ ਚੈਨਲ ਤੇ ਆਪਣਾ ਨਾਮ ਆ। ਤੇ ਮੈਂ ਕਿਹਾ ਕੰਮ ਕਰੀਏ, ਭੱਠੀ ਚ ਢਿੱਲੀ ਹੋਈ ਆ, ਟਾਇਰ ਕਰੀਏ। ਤੇ ਆਪਣਾ ਮੈਸੀ 245, ਤੁਹਾਨੂੰ ਪਤਾ ਹੀ ਹੋਣਾ ਵੀ ਭੱਜਦਾ ਇਹ ਵਾਲਾ। ਇਹ ਟੋਟਲੀ ਸਾਰਾ ਕੁਝ ਚੇਂਜ ਆ ਇਹ, ਠੀਕ ਆ, ਬਸ ਇੰਜਨ ਨੂੰ ਛੱਡ ਕੇ, ਇੰਜਨ ਕੰਪਨੀ ਦਾ। ਤੇ ਮੈਂ ਕਿਹਾ ਇਹ ਵੀ ਹੁਣ ਰੈਡੀ ਕਰਨਾ ਆਪਾਂ ਜਲਦੀ ਜਲਦੀ। ਹਾਲਤ ਦੇਖ ਸਕਦੇ ਆ, 6 ਮਹੀਨੇ ਵਾਲਾ ਸਟਾਰਟ ਕਰਨ ਲੱਗਾ, 6 ਮਹੀਨੇ ਬਾਅਦ। ਤੁਸੀਂ ਬੈਟਰੀ ਤੋਂ ਪਤਾ ਲੱਗ ਸਕਦਾ 6 ਮਹੀਨੇ ਬਾਅਦ ਖੜਾ ਰਿਹਾ। ਦੇਖੋ ਕਿੱਦਾਂ ਉਹ ਹੋਇਆ ਨਾ। ਆ ਪੰਪ ਦਾ ਸਿਰਾ ਸਾਰਾ ਇੰਜਨ ਉਂਜਨ ਪੂਰਾ ਸੈੱਟ ਆ, ਚੋਂਦਾ ਤੱਕ ਨਹੀਂ ਹੈਗਾ। ਉਹ ਜਿਹੜਾ ਹੈਗਾ ਤੇ ਡੀਜ਼ਲ ਚੋਇਆ। ਦੇਖੋ, ਆ ਡੀਜ਼ਲ ਆ, ਆ ਡੀਜ਼ਲ ਦੀ ਟੀ ਖਰਾਬ ਹੋ ਗਈ ਇਹਦੀ। ਜਦੋਂ ਪਿਛਲੇ ਵਾਰ ਚਲਾਇਆ ਸੀ ਨਾ, ਆਪਣਾ ਕੰਮ ਲਿਆ ਸੀ ਇਹ ਤੋਂ, ਤੇ ਟੀ ਖਰਾਬ ਹੋ ਗਈ ਸੀ ਇਹਦੀ। ਉਹ ਟੀ ਨਵੀਂ ਲੈ ਕੇ ਆਉਣੀ ਆ। ਤੇ ਇਹ ਟਰੈਕਟਰ ਨੂੰ ਆਪਾਂ ਕਰਨ ਲੱਗੇ ਹੁਣ ਰੈਡੀ। ਇਹਦਾ ਸਮਾਨ ਰੱਖਿਆ, ਨਿੱਕਾ ਨਿੱਕਾ ਸਲਾਂਸਰ ਰੱਖਿਆ ਵਾਲਾ, ਕੰਪਨੀ ਦਾ ਸਲਾਂਸਰ ਲਾਵਾਂਗੇ ਇਹਨੂੰ, ਦੂਜਾ ਨਹੀਂ ਲਾਉਣਾ ਹੈਗਾ। ਦੂਜਾ ਤੁਹਾਨੂੰ ਪਤਾ ਰਾਡ ਬਹੁਤ ਵੱਜਦਾ। ਤੇ ਉਧਰ ਟਾਇਰ ਪਏ ਆ, ਟਾਇਰ ਪਾਈਏ ਇਹਨੂੰ, ਕਰ ਦਈਏ ਇਹਨੂੰ ਰੈਡੀ, ਫਿਰ ਧੋਈਏ ਧੂਈਏ ਇਹਨੂੰ, ਨਾਲ ਹੀ ਧੋ ਦੇਣਾ ਜੇ ਹੱਥ ਲੱਗੇ। ਦੇਖੀ ਉਹ ਮਾੜਾ ਮੋਟਾ ਵੀ ਚੋਂਦਾ ਨਾ, ਦੇਖੋ ਤੁਹਾਨੂੰ ਪਤਾ ਹੋਣਾ ਹੱਥੋਂ ਚੋਂਦਾ ਆ। ਆਹ ਚੀਜ਼ਾਂ ਹਲਕੀ ਹਲਕੀ ਚੋਂਦੀ ਆ। ਤੇ ਤੁਹਾਨੂੰ ਪਤਾ ਚੈਨ ਪਾੜ ਗਏ, ਉਹ ਟਰਬੋ ਬਹੁਤ ਵਧੀਆ ਚੱਲਦੀ ਪਈ ਆਪਣੀ। ਤੇ ਖੜਾ ਇਹ ਵਿਚਾਰਾ। ਚਲੋ ਇਹਨੂੰ ਕਰੀਏ ਫਿਰ, ਆਹ ਢਿੱਲਾ ਹੋਇਆ ਟਾਇਰ ਕਰੀਏ, ਫਿਰ ਮਿਲਦੇ ਆਪਾਂ ਗਾਂਹ। ਸਲਾਂਸਰ ਸਲੂੰਸਰ ਕੱਸ ਕੇ ਇਹਨੂੰ ਬਾਹਰ ਕੱਢ ਕੇ ਦੂਜੇ ਪਾਸੇ ਲੈ ਜਾਈਏ, ਧੋਣੇ ਆ। ਚੰਗਾ ਜੀ। ਆਹ ਦੇਖੋ, ਇਹਦਾ ਤੇਲ ਵੀ ਫੁੱਲ ਆ, ਮਤਲਬ ਇੰਜਨ ਆਇਲ ਹੈਗਾ। ਮਤਲਬ ਜਦੋਂ ਆਪਾਂ ਖੜਾ ਕੀਤਾ ਸੀ ਨਾ, ਇਹ ਸਾਰੇ ਦੇ ਸਾਰੇ ਫਿਲਟਰ ਚੇਂਜ ਕਰਕੇ, ਠੀਕ ਆ, ਮਤਲਬ ਇਹ ਆਹ ਸਾਰੇ ਜਿੰਨੇ ਵੀ ਫਿਲਟਰ ਆ ਨਾ ਇਹਦੇ, ਆਹ ਥੱਲੇ ਫਿਲਟਰ ਹੋ ਗਏ, ਦੋ ਉਤਲੇ ਹੋ ਗਏ ਨਾ, ਤੇ ਆਹ ਵੀ ਸਭ ਕੁਛ ਖਾਲੀ ਕਰਕੇ, ਮਤਲਬ ਪੂਰਾ ਸੈੱਟ ਕਰਕੇ ਇਹਨੂੰ ਖੜਾ ਕੀਤਾ ਸੀ ਇਹਨੂੰ। ਤੇ ਇੰਜਨ ਤੇ ਹੁਣ ਇਹਨੂੰ ਸਟਾਰਟ ਕਰੀਏ ਤੇ ਬਾਹਰ ਕੱਢੀਏ। ਪਹਿਲਾਂ ਸਮਾਨ ਸਮੂਨ ਸਾਰਾ ਪਰੇ ਕਰ ਦੇਵਾਂ, ਗੇਟ ਗੂਟ ਖੋਲ੍ਹ ਦੇਵਾਂ। ਉਧਰ ਲੈ ਕੇ ਜਾਂਦੇ ਵੀ ਟਾਇਰ ਟੂਰ ਵੀ ਚੇਂਜ ਕਰਨੇ ਇਹਦੇ ਆਪਣੇ, ਟਾਇਰ ਉਹ ਪਏ ਆ। ਚਲੋ ਠੀਕ ਆ, ਆਹ ਸਮਾਨ ਪਰੇ ਕਰਾਂ, ਤੁਹਾਨੂੰ ਦੇਖਿਆ, ਦੇਖਿਓ ਜਾਦੂ ਕਰਦਾ। ਕਰਾਂ ਕਰਾਂ ਜਾਦੂ ਫਿਰ। ਇੱਧਰ ਹੋ ਗਿਆ ਖਾਲੀ ਆਪਣਾ। ਤੇ ਹੁਣ ਇਹਨਾਂ ਦੀ ਆਵਾਜ਼ ਵੀ ਤੁਹਾਨੂੰ ਸੁਣਨ ਲੱਗ ਗਈ। ਇਹਦਾ ਤਾਂ ਪਤਾ ਨਹੀਂ ਲੱਗਦਾ ਸਟਾਰਟ ਹੈਗਾ ਜਾਂ ਨਹੀਂ ਹੈਗਾ, ਇਹ ਤਾਂ ਫਿਰ ਪਤਾ ਲੱਗਦਾ, ਪਤਾ ਨਹੀਂ ਲੱਗਦਾ ਵੀ ਸਟਾਰਟ ਹੈ ਨਹੀਂ। ਇਹ ਗੱਡੀ ਬਣਿਆ ਪਿਆ ਪੂਰਾ। ਆਹ ਇਹਦੇ ਨਾਲ ਖੜਾ ਧੂਏਂ ਪਤਾ ਲੱਗਦਾ ਸਟਾਰਟ ਆ ਇਹ। ਆਹ ਦੇਖ ਲਓ, ਉਹਦੀ ਆਵਾਜ਼ ਹੀ ਆਉਂਦੀ ਪਈ ਹੈ ਜ਼ਿਆਦਾ, ਇਹਦੀ ਆਵਾਜ਼ ਹੀ ਹੈ ਨਹੀਂ। ਆਹ ਸਟਾਰਟ ਆ, ਪੱਖਾ ਘੁੰਮਦਾ, ਦੇਖੋ ਪੱਖਾ ਘੁੰਮਦਾ, ਸਟਾਰਟ ਆ ਟਰੈਕਟਰ, ਇਹ ਨਾ ਕਿ ਉਹ ਬੰਦ ਆ, ਕੋਈ ਆਵਾਜ਼ ਹੀ ਹੈ ਨਹੀਂ, ਕੀ ਕਰੀਏ। ਤੇ ਹੁਣ ਉੱਤੇ ਮਾੜਾ ਜਿਹਾ ਕੱਪੜਾ ਮਾਰ ਦਈਏ ਆਪਾਂ। ਆ ਦੇਖ ਸਕਦੇ ਕਿੰਨਾ ਸੋਹਣਾ ਹੋਇਆ, ਕੱਪੜਾ ਮਾਰ ਦਈਏ ਮਾੜਾ ਜਿਹਾ ਤੇ ਫੇਰ ਕੱਢਦੇ ਬਾਹਰ ਇਹਨੂੰ। ਕੱਪੜਾ ਇਹਦੇ ਥੱਲੇ ਪਿਆ ਆ। ਇਹਦਾ ਲਸ਼ਕੋਰਾ ਬਹੁਤ ਮਾਰਦਾ, ਪਰ ਇਹਦੀ ਅੱਜ ਇਹਦੀ ਵੀ ਲਸ਼ਕੋਰਾ ਮਾਰਨ ਲਗਾ ਦੇਣੀ ਆਪਾਂ। ਤੇ ਮੇਰਾ ਦਿਲ ਕਰਦਾ ਟਾਇਰ ਬਦਲ ਦਈਏ ਇਹਦੇ। ਆਹ ਦੇਖ, ਹੋ ਗਈ ਬਿੱਲੀ।
ਹਾਈ ਫਿਰ ਬਿੱਲੀ ਅਸੀਂ ਜਿਹੜੀ ਰੱਖੀ ਘਰੇ। ਹਾਈ, ਕਿੱਧਰ ਗਈ? ਆਹ ਦੇ ਉੱਤੇ ਬੈਠੀ। ਅਸੀਂ ਘਰੇ ਰੱਖੀ ਆ, ਭੱਜ ਗਈ। ਅਸੀਂ ਰੱਖੀ ਆ ਘਰੇ। ਉਹ ਕਿੰਨਾ ਵਧੀਆ ਲੱਗਦਾ ਓਏ ਹੁਣ ਟਰੈਕਟਰ। ਤੇ ਯਾਰ ਇਹਦੇ ਮੈਂ ਟਾਇਰ ਕਰਾਂ ਚੇਂਜ ਜਾਂ ਨਾ ਕਰਾਂ, ਕੋਈ ਸਮਝ ਜਿਹਾ ਨਹੀਂ ਆਉਂਦਾ ਪਿਆ। ਦੇਖ ਲੈਂਦੇ ਕੋਈ ਨੀ, ਰੁਕੋ। ਤੇ ਮਿੱਤਰੋ ਦੀ ਨਹਾਈ ਧੋਈ ਹੋਈ ਜਾਂਦੀ ਹੈ ਟਰੈਕਟਰ ਦੀ, ਠੀਕ ਆ। ਇਹਨੂੰ ਧੋ ਕੇ ਚੰਗੀ ਤਰ੍ਹਾਂ ਫਿਰ ਆਪਾਂ ਮਿਲਦੇ ਗਾਹਾਂ। ਬਹੁਤ ਵਿਚਾਰੇ ਦੇ ਬੁਰੇ ਹਾਲਤ ਹੋਈ ਸੀ, ਦੇਖੀ ਹੋਣੀ ਆ। ਹਾਲੇ ਬੈਟਰੀ ਦੇ ਢੱਕਣ ਵੀ ਖੋਲ੍ਹਣਾ, ਸ਼ਟਰ ਜਿਹਨੂੰ ਕਹਿੰਦੇ ਹੁੰਦੇ, ਉਹ ਵੀ ਖੋਲ੍ਹ ਲਈ, ਰੁਕੋ। ਆਹ ਵੀ ਧੋਣਾ, ਇਹਦਾ ਬਹੁਤ ਕੁਛ ਹੋਣਾ ਇਹਦਾ ਵਿਚਾਰੇ ਦਾ। ਨਹਾਈ ਧੋਈ ਚੰਗੀ ਤਰ੍ਹਾਂ ਹੋਣੀ। ਮੈਂ ਕਿ ਦੇਖਦਾ ਮਿੱਤਰੋ, ਇਹਨਾਂ ਦਾ ਮਹਿਕ ਕਿੱਦਾਂ ਆਉਣ ਲੱਗ ਗਿਆ, ਜੇ ਲੱਗੇ ਨਹੀਂ ਹੈਗੇ। ਤੇ ਵਿੱਚ ਵੀ ਦੇਖ ਸਕਦੇ ਹੋ, ਇੱਕ ਆਲ੍ਹਣਾ ਜਿਹਾ ਬਣਿਆ ਆ। ਚੂਹਿਆਂ ਨੇ ਕੰਮ ਬਹੁਤ ਖਰਾਬ ਕੀਤਾ ਇਹਦਾ। ਨਿਕਲਦਾ ਨਾ ਥੱਲੇ ਦਾ ਸਾਬਣ। ਚੰਗੀ ਤਰ੍ਹਾਂ ਧੋ ਦਿੱਤਾ ਆਪਾਂ ਇਹਨੂੰ। ਤੇ ਮਿੱਤਰੋ ਨੂੰ ਕਰ ਦਿੱਤਾ ਲੰਡਾ, ਆਪਾਂ ਦੇਖ ਸਕਦੇ ਆ। ਤੇ ਬਸ ਟਾਇਰ ਬਦਲਣ ਲੱਗੇ, ਮਿੰਟ ਦੋ ਲਾਉਣੇ ਆ ਆਪਾਂ ਫਟਾਫਟ। ਨਾਟ ਕੱਸ ਕੇ ਤੁਹਾਨੂੰ ਮਿਲਦਾ ਮੈਂ, ਕਿਉਂਕਿ ਨਾ ਜੈਕ ਹੈ ਨਹੀਂ ਆਪਣੇ ਕੋਲ ਤੇ ਲਿਫਟ ਨਾਲ ਖੜ੍ਹਾ ਆ ਤੇ ਲਿਫਟ ਉਹਦੇ ਥੱਲੇ ਜਾ ਸਕਦੀ ਹੈ, ਪਰ ਰਿਸਕ ਨਹੀਂ ਲੈਣਾ, ਇਸ ਲਈ ਟਾਇਰ ਮਿੰਟ ਮਿੰਟ ਕੱਸ ਦਈਏ, ਫਿਰ ਮੈਂ ਸ਼ੁਰੂ ਕਰ ਦਿੰਦਾ ਕੰਪਨੀ ਵਾਲਾ। ਤੇ ਆਹ ਸਟੀਲ ਦਾ ਲਾਉਣ ਲੱਗੇ ਆ, ਵੱਡਾ ਬਹੁਤ ਆ, ਇਹ ਸੋਹਣਾ ਲੱਗਣਾ ਇੱਥੇ, ਕਿਉਂਕਿ ਟਾਇਰ ਵੀ ਵੱਡੇ ਆ ਤੇ ਸਟੀਲ ਦਾ ਸਲੈਂਸਰ। ਤੇ ਆਹ ਇੱਕ ਜਾਲੀ ਲੈ ਕੇ ਆਉਣੀ ਆ ਕਿਸੇ ਪਾਸੇ ਆਪਾਂ, ਜਾਲੀ ਜੂਲੀ ਦੀ ਜੇ ਕਿਸੇ ਕੋਲ ਹੈਗੀ ਆ ਪੈਨਰ ਦੀ, ਦੇਖ ਸਕਦੇ ਆ। ਆਹ ਜਾਲੀ ਦੱਸਿਓ ਯਾਰ ਕਮੈਂਟਾਂ 'ਚ, ਇਹ ਜਾਲੀ ਦੀ ਬਹੁਤ ਲੋੜ ਆ ਆਪਣੇ ਨੂੰ। ਭੈੜਾ ਉਹ ਲੱਗਦਾ ਚੀਜ਼ ਤੋਂ। ਮੇਰੇ ਤੋਂ ਜਾਲੀ ਗਵਾਚ ਗਈ ਸੀ, ਗੱਲ ਤਾਂ ਇਹ ਹੈ, ਤੇ ਵੈਲਡਿੰਗ ਕਰਾਉਣ ਗਿਆ ਸੀ ਤੇ ਜਾਲੀ ਆ ਪੇਟੀ ਦੇ ਵਿੱਚ ਰੱਖੇ ਤੇ ਗਵਾਚ ਗਈ ਸੀ। ਤੇ ਹੁਣ ਆਹ ਸਲੈਂਸਰ ਲਾ ਕੇ ਦੇਖਦੇ ਕਿੱਦਾਂ ਲੱਗਦਾ। ਚਲੋ ਫਿਰ ਸਲੈਂਸਰ ਟਾਇਰ ਆਪਾਂ ਪਾ ਦਿੱਤੇ, ਉੱਧਰੋਂ ਨਾਟ, ਅੱਧਲੇ ਨਾਟ ਪੂਰੇ ਕੱਸ ਹੋ ਗਏ, ਉੱਧਰਲੇ ਰਹਿ ਗਏ ਬਸ, ਉੱਧਰਲੇ ਕੱਸ ਕੇ ਫੇਰ ਪੂਰਾ ਤਿਆਰ ਹੋ ਜਾਣਾ। ਤੇ ਇਹਦਾ ਟੀਆ ਵੀ ਲੈ ਕੇ ਆਉਣੀ ਆ, ਟੀ ਦੇ ਕਰਕੇ ਤੇਲ ਰੁਕਣਾ ਚੁੱਕ ਗਿਆ, ਬਹੁਤ ਜ਼ਿਆਦਾ ਤੇਲ ਚੋ ਗਿਆ। ਚਲੋ ਪਹਿਲਾਂ ਸਲੈਂਸਰ ਫਿੱਟ ਕਰ ਦਈਏ, ਫਿਰ ਮਿਲਦੇ ਆ।